ਸਾਡੇ ਸੇਵਾਦਾਰ ਆ, ਸਾਡੇ ਕੰਮ ਕਰਨ ਵਾਲੇ ਕੋਈ ਵੀ ਆ, ਉਹ ਟੀਚਰਾਂ ਦੀ ਟੀਮ ਸ਼ਾਮਲ ਹੋਣਗੇ।
ਰਵਿੰਦਰ, ਆਪਣੀ ਆਈ ਹੈ।
ਤੇ ਜੇਕਰ ਕੋਈ ਘੱਟ ਦਾ ਖਿਡਾਰੀ ਤਾਂ ਸਿੰਘ ਵਾਸਤੇ 1000 ਦੇਵੇਗਾ।
ਉਹ ਬੋਲਿੰਗ ਕਰੋ ਪਹਿਲਾਂ, ਬੋਲਿੰਗ। ਨਾ ਨਾ, ਆਪਣੀ ਆਈ ਹੈ।
ਆ ਸੁਖਵਿੰਦਰ ਸਰ ਖੂੰਜੇ ਤੇ ਲੱਗੇ ਬੈਠੇ, ਆ ਜਾਓ, ਆ ਜਾਓ, ਆ ਜਾਓ ਸੁਖਵਿੰਦਰ ਸਰ, ਆ ਜਾਓ ਖਿਡਾਰੀ ਨੇੜੇ ਪਹੁੰਚੋ, ਪਹੁੰਚੋ। ਇਹ ਆਹ ਦੂਜੀ ਬਾਲ ਵੀ ਡਾਟ ਬਈ, ਜ਼ੋਰਦਾਰ ਤਾੜੀ।
ਅਜੇ ਸਰਦਾ।
ਕੈਪਟਨ ਨੂੰ ਕੈਪਟਨ, ਆਹ ਕੈਪਟਨ ਨੂੰ ਕੈਪਟਨ। ਦੇਖੀ ਕਿਤੇ ਬਚ ਬਚ ਕੇ ਚੱਲ ਬੀਬਾ, ਬਾਲ ਤੋਂ ਬਚ ਬਚ ਕੇ ਚੱਲੋ। ਓ ਸੌਰਵ ਗੰਗੋਲੀ ਵਾਲਾ ਸ਼ਾਟ ਖੇਡਣਾ ਚਾਹੁੰਦਾ ਸੀਗਾ। ਰਕੇਸ਼ ਸਰ ਨੂੰ ਰਕੇਸ਼ ਸਰ, ਕਸ਼ਮਣੀ ਸਰ, ਦੌੜੋ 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 ਦੌੜੋ, ਦੋ ਫੀਲਡਰ ਪਿੱਛੇ, ਦੋ ਰਨ ਬਚਾਏ
ਹਿਮਾਂਸ਼ੂ ਸਰ ਨੂੰ ਦੇਖ ਕੇ ਗੇਂਦ ਹੌਲੀ ਹੋ ਗਈ।
ਸਾਨੂੰ।
ਦੋ ਓਵਰਾਂ ਦੀ। ਏ
ਏ ਜਤਿੰਦਰ ਸਿੰਘ
ਬਾਬਾ ਸਿੰਘ
not out, not out ਜੀ, ਨਾਟ ਆਊਟ। ਮਨਜੀਤ ਸਰ ਦਾ ਦੇਖਦੇ ਆ ਆਹ ਕੀ ਬਣਦਾਗਾ।
ਏ
ਰਕੇਸ਼ ਸਰ ਮੋਰਚੇ ਤੇ ਤੈਨਾਤ, ਉਧਰ ਵੀ ਰਕੇਸ਼ ਆ ਦੂਜੇ ਪਾਸੇ ਤੇ ਇੱਧਰ। ਏ ਆਹ ਫੇਰ ਵਾਈਡ ਬਾਲ।
ਵਾਈਡ ਬਾਲ।
ਰੱਬ ਦੇ ਨਾਂ ਦੀ ਤਾੜੀ ਮਾਰ ਦਿਓ ਕਰਾ ਸਾਰੇ।
ਏ ਬਹੁਤ ਸੋਹਣੀ ਫੀਲਡਿੰਗ।
ਕੁੰਡੀਆਂ ਦੇ ਸਿੰਗ ਫਸ ਗਏ, ਕਹਿੰਦਾ ਨਿੱਤਰੂ ਬੜੇ ਮੈਂ ਖਾਣੇ। ਆਹਾ ਪਹਿਲੀ ਬਾਲ ਤੇ ਜਿਹੜਾ ਛੱਕਾ ਪੈਂਦਾ ਹੋਇਆ ਤਾਂ ਕਾਫੀ ਖਤਰਨਾਕ ਖਿਡਾਰੀ ਰਕੇਸ਼ ਲੱਗ ਰਿਹਾ ਹੈਗਾ ਦੌੜਾਂ ਦੇ ਮੁਕਾਬਲੇ 'ਚ। ਇੱਕ ਵਾਰ ਫੇਰ ਵਾਈਡ ਬਾਲ, WD। ਤਾਂ ਵਾਈਡ ਬਾਲ ਤੋਂ ਸਾਨੂੰ ਖਿਆਲ ਰੱਖਣਾ ਪਊਗਾ ਕਿਉਂਕਿ ਮੈਚ ਜਿੱਤਣ ਦੇ ਵਿੱਚ ਸਕੋਰ ਵਧਾ ਦਿੰਦੀਆਂ ਨੇ ਵਾਈਡ ਬਾਲਾਂ। ਪਹਿਲਾਂ ਵਾਲੇ ਮੈਚ ਦੇ ਵਿੱਚ ਵੀ ਕਾਫੀ ਜਿਹੜੀਆਂ ਵਾਈਡ ਬਾਲ ਦੇਖਣ ਨੂੰ ਮਿਲੀਆਂ ਸੀਗੀਆਂ ਸਾਨੂੰ।
ਏ
ਤਾਂ ਕਾਫੀ ਜਿਹੜਾ ਓਵਰ ਮਹਿੰਗਾ ਸਾਬਤ ਹੋ ਰਿਹਾ ਸਤਲੁਜ ਟੀਮ ਦਾ।
ਮਿੱਤਰਾ, ਜਹਾਜ਼ਾਂ ਨੂੰ ਨੀ ਰੋੜੇ ਵੱਜਦੇ, ਪੜਾਕੂ ਮੂਹਰੇ ਕਦੇ ਵੀ ਨਾ ਅੜੇ ਡਿਗਰੀ, ਤੇ ਚੋਰਾਂ ਮੂਹਰੇ ਅੜਦੇ ਨੀ ਜਿੰਦੇ ਸੋਹਣਿਆ, ਜੋ ਮਾਵਾਂ ਦੀਆਂ ਛਾਤੀਆਂ ਚੋਂ।
ਬਹੁਤ ਜ਼ਰੂਰੀ ਹੈ। ਦੇਖਦੇ ਹਾਂ ਹਿਮਾਂਸ਼ੂ ਸਰ ਜ਼ਬਰਦਸਤ ਜਿਹੜਾ ਰੋਕਣ ਦਾ ਪ੍ਰਯਾਸ ਕੀਤਾ।
4 ਰਨ ਆ ਗਏ।
ਕੈਪਟਨ
ਸਿੱਧਾ।
ਆਹਾ, ਯਤਨ ਤਾਂ ਕੀਤਾ ਸੀ। ਮਹਾਰਾਜਾ ਮਹਾਰਾਜਾ ਕਹਿ ਉਹ ਦੇਖੋ ਦੂਰਬੀਨ ਲੋ, ਬੜਾ ਵੱਡਾ ਸ਼ਾਟ ਆ, ਕਾਫੀ ਮਹਾ ਵੱਡੇ ਸ਼ਾਟ ਖੇਡ। ਜਿਸ ਧਰਤੀ ਨੇ ਇੱਕ ਅਜੇ ਮਨਚੰਦਾ, ਅਜੇ ਮਨਚੰਦਾ ਮੈਨੂੰ ਕਹਿੰਦੇ ਆ, ਕ੍ਰਿਕਟ ਦੀ ਖੇਡ ਵਿੱਚ ਨਾਂ ਸਾਰਾ ਲੈਂਦੇ ਆ। ਅਜੇ ਮਨਚੰਦਾ, ਅਜੇ ਮਨਚੰਦਾ ਮੈਨੂੰ ਸਾਰਾ ਕਹਿੰਦੇ ਆ। ਜ਼ੋਰਦਾਰ ਤਾੜੀਆਂ ਸੀਗਾ। 2 ਰਨ, ਵਾਈਡ ਬਾਲ ਜੀ, ਵਾਈਡ ਬਾਲ। ਇਹ ਹਾਂ, ਖਾਲੀ ਬਾਲ ਜੀ, ਡਾਟ ਬਾਲ। ਬੈਟਿੰਗ ਕਰਨੀ ਬੜੀ ਮੁਸ਼ਕਲ ਹੁੰਦੀ ਆ। ਤੇ ਫਿਰ ਦੇਖੋ ਕੀ ਬਣਦਾ।
6 ਰਨ।
ਛੱਕਾ ਜੀ। ਇਹ ਦੇਖਦੇ ਆ, ਦੇਖਦੇ ਆ ਕੀ ਬਣਦਾ।
ਇਹ ਦੂਸਰੀ ਬਾਲ ਵੀ ਡਾਟ।
ਬਾਤ ਸਮਝ ਮੇਂ ਨਹੀਂ ਆਈ। ਗੁਰਜੋਤ ਲਗਾਤਾਰ ਥੋੜਾ ਜਿਹਾ ਸਮਝ ਨਹੀਂ ਪਾ ਰਹੇ ਬੋਲਿੰਗ ਨੂੰ। ਦੂਸਰੇ ਰਾਉਂਡ ਦੇ ਵਿੱਚ ਦੇਖੀ ਸਾਗਰ ਨੇ ਕੰਮ ਲੰਘਾਤਾ। ਵੇਖਦੇ ਆ ਕੀ ਬਣਦਾ। ਕਾਫੀ
ਬਾਲ ਕਰ।
ਇਹ ਕਾਫੀ ਅੱਛੀ ਬੋਲਿੰਗ ਜਿਹੜੀ ਸਤਲੁਜ ਟੀਮ ਦੇ ਦੁਆਰਾ, ਜ਼ੋਰਦਾਰ ਤਾੜੀਆਂ। ਦੂਸਰੇ ਰਾਉਂਡ ਦੇ ਵਿੱਚ ਜਿਹੜੀ ਕਾਫੀ ਅੱਛੀ
ਇੱਕ ਲਾਸਟ ਬਾਲ।
ਬੋਲਿੰਗ ਦੇਖਣ ਨੂੰ ਮਿਲੀ ਹੈ। ਪਹਿਲੇ ਓਵਰਾਂ 'ਚ ਕਾਫੀ ਮਹਿੰਗੇ ਸਾਬਤ ਹੋਏ ਨੇ।
8ਵੇਂ ਓਵਰ ਦੀ ਲਾਸਟ ਬਾਲ।
ਦੇਖੋ ਪਰਵਿੰਦਰ ਸਰ ਕੀ ਕਰਦੇ ਆ ਲਾਸਟ ਬਾਲ ਦੇ ਵਿੱਚ।
ਇਹ ਦੇਖੋ ਗੁਰਜੋਤ, Meritorious Bathinda.